ਇਹ ਜਿਹੜਾ ਭਗਵੰਤ ਮਾਨ ਆ ਨਾ, ਉਹਦੇ ਬਾਰੇ ਗੱਲ ਕਰਨਗੇ, ਇਹ ਦੇਖਾਂਗੇ ਜਿੱਥੇ ਭੱਜਦੇ ਆ ਦਿੱਲੀ ਵਾਲੇ। ਆ ਜਿਹੜੀ ਕੋਠੀ 'ਚ ਬੈਠਾ ਨਾ ਇਹ ਸਿਸੋਦੀਆ, ਕੁਝ ਦਿਨ ਬਾਅਦ ਇਹ ਸਿਸੋਦੀਆ ਨੂੰ ਉਸ ਕੋਠੀ 'ਚੋਂ ਜਾ ਕੇ ਕੱਢਾਂਗੇ ਵੀ ਕਿਹੜੇ ਮਤਲਬ ਨਾਲ ਤੁਸੀਂ ਪੰਜਾਬ ਦਾ ਪੈਸੇ ਤੇ ਬੈਠੇ ਹੋ ਲਈ। ਇਹ ਕੋਠੀ 'ਚੋਂ ਇਹਨੂੰ ਮੈਂ ਜਾ ਕੇ ਕੱਢੂੰਗਾ ਵੀ ਨਿਕਲ ਬਾਹਰ ਓਏ, ਪੰਜਾਬ ਦੇ ਪੈਸੇ ਉਰੇ ਕਿਵੇਂ ਲੁੱਟੀ ਜਾਨਾ, ਸਿਰ ਤੇ ਤੇਰੇ ਬਾਲ ਕੋਈ ਨਹੀਂ ਤੇ ਤੇਰੀ ਹਿੰਮਤ ਕਿਵੇਂ ਪੈ ਗਈ? ਕਹਿੰਦਾ ਸਾਮ ਦੰਡ ਭੇਦ। ਉਹ ਤੇਰੇ ਨਾਲ ਉਹ ਕਰਾਂਗੇ ਸਿਸੋਦੀਆ ਸਾਹਿਬ ਵੀ ਦੁਬਾਰਾ ਜਾ ਕੇ ਜਿੱਥੋਂ ਆਇਆ ਉੱਥੇ ਵਾੜ ਦਾਂਗੇ। ਇਹ ਤੈਨੂੰ ਮੈਂ ਇੰਨੀ ਗੱਲ ਅਖੀਰ 'ਚ ਕਹਿਣਾ। ਬਾਕੀ ਆ ਚੁਟਕਲੇ ਸੁਣ ਲਿਆ ਕਰੋ, ਭੰਡ ਦੇ ਕੋਈ ਨਹੀਂ। ਚੁਟਕਲੇ ਰੀਲਾਂ 'ਚ ਨਹੀਂ, ਸਟੇਜ ਤੇ ਸੁਣ ਲਿਆ ਕਰੋ, ਕੀ ਗੱਲ ਆ, ਮਨੋਰੰਜਨ ਕਰ ਲਿਆ ਕਰੋ। ਇਹ ਇੱਕੋ ਹੀ ਕੰਮ ਰਹਿ ਗਿਆ ਮੁੱਖ ਮੰਤਰੀ ਦਾ। ਮੈਨੂੰ ਕੋਈ ਕਮੀ ਆ, ਲੀਡਰਸ਼ਿਪ ਬੈਠੀ ਆ, ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ? ਅੱਜ ਵੀ ਇੱਕ ਦੂਜੇ ਦੀ ਦਾੜ੍ਹੀਆਂ ਪੱਟਦੇ ਆ। ਉਸ ਵੇਲੇ ਨਵਜੋਤ ਸਿੰਘ ਸਿੱਧੂ ਤੁਹਾਡੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ, ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ, ਬਾਜਵਾ, ਆਸ਼ੂ ਜੀ ਤੇ ਸਾਰੇ, ਸੁਖਜਿੰਦਰ ਰੰਧਾਵਾ, ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ। ਇਹ ਜਿੱਤ ਆ ਕਿਸਾਨਾਂ ਦੀ, ਇਹ ਜਿੱਤ ਆ ਸਾਡੇ ਪੰਜਾਬ ਦੀ, ਇਹ ਜਿੱਤ ਆ ਬੀਜੇਪੀ ਦੀ। ਇਸ ਤਰੀਕੇ ਨਾਲ ਲੋਕ ਆ ਰਹੇ ਆ, ਪੰਡਾਲ ਤੋਂ ਦੁਬਾਰਾ ਭਰ ਰਹੇ ਆ, ਤੀਜੀ ਵਾਰ ਭਰ ਰਹੇ ਆ। ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ। ਤੇ ਮੈਂ ਇੱਕ ਗੱਲ ਕਹਿ ਰਿਹਾ ਸੀ, ਤੁਸੀਂ, ਮੈਂ ਇਸ ਕਰਕੇ ਕਹਿਣਾ ਬਿਲਕੁਲ ਘਾਟੇ 'ਚ ਨਹੀਂ ਰਹੋਗੇ। ਦੋ ਗੱਲਾਂ ਮੈਂ ਹੋਰ ਕਰ ਲਾਂ, ਇੱਕ ਮਿੰਟ ਸੁਣ ਲਿਓ, ਫਿਰ ਬੋਲਣਾ ਲੀਡਰਾਂ ਨੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੇ ਮੈਂ ਇੱਕ ਗੱਲ ਮੈਂ ਆਪਣੇ ਵੱਲੋਂ, ਬਾਕੀ ਲੀਡਰਸ਼ਿਪ ਕਹੂਗੀ, ਮੇਰੇ ਕੋਲ ਜ਼ਿੰਮੇਵਾਰੀ ਦਿੱਤੀ ਆ, ਜਿਵੇਂ ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਮੁੱਖ ਮੰਤਰੀ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਠੱਗ ਨੂੰ, ਤਮਾਸ਼ਬੀਨ ਨੂੰ। ਤੇ ਜੇ ਮੈਂ ਤੁਹਾਡੇ ਮੂਹਰੇ ਪੰਜਾਬ ਚੋਂ ਮੈਨੂੰ ਜ਼ਿੰਮੇਵਾਰੀ ਦਿੱਤੀ, ਰੇਲਵੇ ਮਹਿਕਮੇ ਦਾ ਸਟੇਟ ਮੰਤਰੀ ਆ ਮੈਂ, ਕੋਲ ਛੋਟਾ ਮੰਤਰੀ, ਪਰ ਤੁਸੀਂ ਬੀਜੇਪੀ ਦਾ, ਤੁਸੀਂ ਇਹ ਜਦੋਂ 27 ਆਊਗੀ, ਤੁਸੀਂ ਬਾਕੀਆਂ ਦਾ ਵੀ ਹਿਸਾਬ, ਮੈਂ ਤੁਹਾਨੂੰ ਕੱਲਾ ਆਪਣਾ ਹਿਸਾਬ ਦਊਂਗਾ ਬਈ ਜੇ ਬੀਜੇਪੀ ਨੇ ਮੈਨੂੰ ਮੰਤਰੀ ਬਣਾਇਆ ਰੇਲਵੇ ਦਾ, ਤੇ ਕੀ ਰੇਲਵੇ ਦੀ ਇੱਕ ਇੱਕ ਲਾਈਨ ਜਿਹੜੀ ਰਾਜਪੁਰੇ ਤੋਂ ਚੰਡੀਗੜ੍ਹ ਨੂੰ, ਮੋਹਾਲੀ ਨੂੰ, ਪੱਟੀ ਤੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਪੱਟੀ, ਜਾਂ ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ ਹੋਵੇ, ਜਾਂ ਜਿੰਨੇ ਵੀ ਓਵਰ ਬ੍ਰਿਜ ਨੇ, ਅੰਡਰ ਬ੍ਰਿਜ ਨੇ, ਜਿਨ੍ਹਾਂ ਦੀ ਰਕਮ ਤਕਰੀਬਨ ਬਣਾ ਕੇ 5000 ਕਰੋੜ ਰੁਪਈਆ ਬਣ ਜਾਂਦੀ ਆ, 5000 ਕਰੋੜ ਰੁਪਈਆ। ਜੇ ਤਿੰਨੋਂ ਲਾਈਨਾਂ, ਮਹਾਰਾਣੀ ਜੀ, ਮੈਂ ਦੇਖ ਰਿਹਾ ਸੀ ਜਾਖੜ ਸਾਹਿਬ, 1976 ਦੇ ਵਿੱਚ ਪਹਿਲੇ ਐਮਪੀ ਆਵਾਜ਼ ਉਠਾਈ ਸੀ, ਹਿਮਾਚਲ ਤੋਂ ਸੀਗੇ। ਦੂਜੀ ਆਵਾਜ਼ ਰਘੁਨੰਦਨ ਲਾਲ ਭਾਟੀਆ ਜੀ ਅੰਮ੍ਰਿਤਸਰ ਤੋਂ, ਉਹਨਾਂ ਨੇ ਵੀ ਮਾਰਚ ਦੇ ਵਿੱਚ 1976 ਚ ਆ ਰਾਜਪੁਰੇ ਲਾਈਨ ਦੀ ਆਵਾਜ਼ ਉਠਾਈ ਸੀ। ਉਸ ਤੋਂ ਬਾਅਦ ਸਾਰੇ ਐਮਪੀ ਬੋਲਦੇ ਰਹੇ, ਮਹਾਰਾਣੀ ਪ੍ਰਨੀਤ ਕੌਰ ਜੀ ਹਮੇਸ਼ਾ ਇਹਦੀ ਗੱਲ ਕਰਦੇ ਰਹੇ। ਤੇ ਅਖੀਰਲੀ ਗੱਲ, ਜਿਹੜੀ ਆ ਪਿੱਛੇ ਸੈਸ਼ਨ ਹੋਇਆ, ਉਹਦੇ ਵਿੱਚ ਮਲਵਿੰਦਰ ਕੰਗ ਨੇ, ਆਮ ਆਦਮੀ ਨੇ ਕੀਤੀ। ਪਰ ਮੈਂ ਅੱਜ ਤੁਹਾਨੂੰ ਵਾਅਦਾ ਕਰਕੇ ਜਾਣਾ, ਪ੍ਰਧਾਨ ਮੰਤਰੀ ਜੀ ਨੇ ਹਰੀ ਝੰਡੀ ਦੇਤੀ ਆ ਤੇ ਸਾਈਨ ਹੋਣ ਦੇ ਅਗਲੇ ਹਫਤੇ ਜਦੋਂ ਸਾਈਨ ਹੋ ਜਾਣਗੇ, ਉਹ ਤੁਹਾਡੇ ਮੂਹਰੇ ਆ ਕੇ ਪ੍ਰੈਸ ਕਾਨਫਰੰਸ ਕਰਾਂਗੇ ਵੀ ਇਹ 700 800 ਕਰੋੜ ਰੁਪਏ ਦੀ ਲਾਈਨ ਆ ਜਿਹੜੀ ਇੱਥੇ ਆ ਕੇ ਟੱਕ ਲਾਵਾਂਗੇ ਤੁਹਾਡੇ ਮੂਹਰੇ, ਇਹ ਜਿਹੜੀ ਸਾਰੇ ਮਾਲਵੇ ਨੂੰ ਰਾਜਧਾਨੀ ਜੋੜ ਸਕੇ, ਉਧਰੋਂ ਫਿਰੋਜ਼ਪੁਰ ਨੂੰ ਸਾਡੇ ਅੰਮ੍ਰਿਤਸਰ ਸਾਹਿਬ ਉਹਨੂੰ ਜੋੜ ਸਕੇ, ਸਾਡੇ ਤਲਵੰਡੀ ਸਾਹਿਬ ਨੂੰ ਜੋੜ ਸਕੇ। ਤੇ ਐਵੇਂ ਨਹੀਂ, ਐਵੇਂ ਨਹੀਂ ਵੋਟ ਮੰਗਾਂਗੇ, ਉਦੋਂ ਕਵਾਂਗੇ ਵੀ ਜੇ ਕੁਝ ਕੀਤਾ ਤਾਂ ਤਾਂ ਸਾਨੂੰ ਵੋਟ ਪਾਇਓ।